FatehgarhSahib ਤੋਂ ਇੱਕ ਬਹੁਤ ਹੀ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ ਹੈ। ਇੱਕ ਬਜ਼ੁਰਗ ਦੀ ਇੱਕ ਬੀੜੀ ਨੇ ਮੌਤ ਲੈ ਲਈ ਹੈ। ਜੀ ਹਾਂ, ਤੁਸੀਂ ਵੀ ਇਸ ਖਬਰ ਨੂੰ ਸੁਣ ਕੇ ਹੈਰਾਨ ਜ਼ਰੂਰ ਹੋਵੋਗੇ ਕਿ ਯਾਰ ਇੱਕ ਬੀੜੀ ਇੱਕ ਵਿਅਕਤੀ ਦੀ ਜਾਨ ਕਿਵੇਂ ਲੈ ਸਕਦੀ ਹੈ, ਪਰ ਇਹ ਸੱਚ ਹੈ। ਪੂਰੀ ਖਬਰ ਦੇ ਬਾਰੇ ਤੁਹਾਨੂੰ ਜਾਣੂ ਕਰਵਾਉਂਦੇ ਹਾਂ ਕਿ ਇੱਕ ਬਜ਼ੁਰਗ ਜਿਸ ਦੀ ਉਮਰ ਬਾਹਠ ਸਾਲ ਹੈ, ਦਰਅਸਲ ਉਹ ਅਧਰੰਗ ਦਾ ਮਰੀਜ਼ ਸੀਗਾ ਔਰ ਇਸੇ ਕਾਰਨ ਹੀ ਉਹ ਅ, ਆਪਣੇ ਘਰੇ ਕਮਰੇ ਦੇ ਅੰਦਰ ਹੀ ਬੈਠਾ ਰਹਿੰਦਾ ਸੀ। ਤਾਂ ਜਦੋਂ ਹੀ ਉਸਨੇ ਬੀੜੀ ਪੀਤੀ ਔਰ ਬੀੜੀ ਪੀਣ ਦੇ ਕਾਰਨ ਪੂਰੇ ਕਮਰੇ ਦੇ ਵਿੱਚ ਅੱਗ ਲੱਗ ਗਈ ਔਰ ਅਧਰੰਗ ਦਾ ਮਰੀਜ਼ ਹੋਣ ਕਰਕੇ ਉਹ ਕਮਰੇ ਤੋਂ ਬਾਹਰ ਨਾ ਨਿਕਲ ਸਕਿਆ, ਜਿਸ ਕਾਰਨ ਅੱਗ ਜ਼ਿਆਦਾ ਵੱਧ ਗਈ ਤੇ ਉਹ ਅੱਗ ਦੇ ਵਿੱਚ ਹੀ ਝੁਲਸ ਗਿਆ। ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ, ਇਹ ਮੌਕੇ ਦੀਆਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਿੱਥੇ ਇਹ ਪੂਰੀ ਘਟਨਾ ਵਾਪਰੀ ਹੈ। ਇੱਕ ਬੀੜੀ ਨੇ ਇੱਕ ਬਜ਼ੁਰਗ ਦੀ ਜਾਨ ਲੈ ਲਈ ਹੈ। ਬਜ਼ੁਰਗ ਅਧਰੰਗ ਦਾ ਮਰੀਜ਼ ਹੋਣ ਕਾਰਨ ਕਮਰੇ ਤੋਂ ਬਾਹਰ ਨਹੀਂ ਨਿਕਲ ਸਕਿਆ ਔਰ ਅੱਗ ਨੇ ਬਾਹਰ ਵੀ ਨਹੀਂ ਨਿਕਲ ਦਿੱਤਾ। ਅੱਗ ਦੇ ਵਿੱਚ ਹੀ ਉਹ ਝੁਲਸ ਗਿਆ, ਜਿਸ ਕਾਰਨ ਉਸ ਦੀ ਮੌਤ ਹੋ ਚੁੱਕੀ ਹੈ।
ਉਹਦਾ ਜ਼ੋਰ ਲਾ ਰਹੇ ਤੇ ਇਹਨੂੰ।
हाँ।
जी हाँ, बीड़ी पीते थे, अचानक ही आग लग गई।
ਡਿਪਟੀ ਡਿਪਟੀ ਸਾਹਿਬ ਵੀ ਆਏ ਸੀਗੇ, ਸਾਡੇ ਅਫਸਰ ਆਏ ਸੀ, ਪਰ ਇਹ ਮਤਲਬ ਕਹਿੰਦੇ ਅਸੀਂ ਕਰਾਉਣਾ
हम कोई घर नहीं हूँ।
क्या नाम था जिनकी मौत हुई है?
ਨਹੀਂ, ਫਿਰ ਮੰਨਦੇ ਨਹੀਂ ਕੋਈ।
छोटे लाल।
छोटे लाल।
हाँ जी।
ये कैसे हुआ ये हादसा?
ਮੈਂ ਉਹਨਾਂ ਕੋਲ ਵਿਚਾਰ ਕੋਈ ਗੌਰਮੈਂਟ ਸਾਹਿਬ ਕੋਲ ਕੋਈ ਤੁਹਾਨੂੰ ਕੀ ਪਤਾ ਕਰਵਾ ਦਾ, ਕੋਈ ਮਦਦ ਕਰ ਦੇਵੇ।
ये बीड़ी पी रहे थे तो आग लग गई।
ਹਾਂ ਜੀ,
ओके, ये हैंडीकैप थे या जो उन्हें उठ नहीं पाए वहाँ से?
ਇਹ ਮੰਨਦੇ ਨਹੀਂ, ਇਹਨਾਂ ਨੂੰ
हाँ, ये अधरंगे कतई उठ नहीं पाए, कतई उठ ही ना जातो, नहीं उठे जाता कतई।
जी, तो उनकी मौत हो गई।
हाँ जी।
जी।
ਸਰ ਨਾ ਸਾਨੂੰ ਇੱਕ ਟੈਲੀਫੋਨ ਮਨਸੂਰ ਹੋਇਆ ਸੀ ਹੁਣੇ ਅ, ਘੰਟਾ ਕੁ ਪਹਿਲਾਂ ਵੀ ਇੱਕ ਮੜੋਫਲ ਰੋਡ ਦੇ ਉੱਤੇ ਝੁੰਗੀ ਨੂੰ ਅੱਗ ਲੱਗ ਗਈ, ਜਿਹਦੇ ਸੰਬੰਧ ਵਿੱਚ ਡਿਪਟੀ ਸਾਹਿਬ ਵੀ ਆਏ ਤੇ ਰਾਜ ਕੁਮਾਰ ਜੀ ਤੇ ਹੋਰ ਸਾਡੇ ਹੋਰ ਅਫਸਰ ਪਹੁੰ- ਪਹੁੰਚੇ ਅਸੀਂ ਮੌਕੇ ਤੇ। ਇਹਨਾਂ ਨੇ ਦੱਸਿਆ ਕਰਦੀ ਨੇ ਕਿ ਵੀ ਇਹ ਬੀੜੀ ਪੀ ਰਿਹਾ ਸੀ, ਇੱਕ ਸਾਲ ਤੋਂ ਅਧਰੰਗ ਦਾ ਮਰੀਜ਼ ਸੀਗਾ, ਤੁਰ ਫਿਰ ਨਹੀਂ ਸੀ ਜਾ ਸਕਦਾ। ਬਾਕੀ ਸਾਰੇ ਬੰਦੇ ਘਰ ਮੈਂਬਰ ਜਿਹੜੇ ਬਾਹਰ ਗਏ ਤੇ ਇਹ ਝੁ- ਝੁੰਗੀ ਨੂੰ ਅੱਗ ਲੱਗੀ।
ਬੀੜੀ ਪੀਣ ਨਾਲ ਅੱਗ ਲੱਗੀ ਆ?
ਬੀੜੀ ਪੀਣ ਨੂੰ ਦੱਸਦੇ ਜੀ।
ਠੀਕ ਹੈ, ਤੇ ਕੀ ਨਾਮ ਸੀ ਮ੍ਰਿਤਕ ਦਾ?
ਛੋਟੇ ਲਾਲ ਜੀ। ਉਹਦਾ ਜ਼ੋਰ ਲਾ ਰਹੇ ਤੇ ਇਹਨੂੰ।
हाँ।
जी हाँ, बीड़ी पीते थे, अचानक ही आग लग गई।
ਡਿਪਟੀ ਡਿਪਟੀ ਸਾਹਿਬ ਵੀ ਆਏ ਸੀਗੇ, ਸਾਡੇ ਅਫਸਰ ਆਏ ਸੀ, ਪਰ ਇਹ ਮਤਲਬ ਕਹਿੰਦੇ ਅਸੀਂ ਕਰਾਉਣਾ ਨਹੀਂ,
हम कोई घर नहीं हूँ।
क्या नाम था जिनकी मौत हुई है?
ਫਿਰ ਮੰਨਦੇ ਨਹੀਂ ਕੋਈ।
छोटे लाल।
छोटे लाल।
हाँ जी।
ये कैसे हुआ ये हादसा?
ਮੈਂ ਉਹਨਾਂ ਕੋਲ ਵਿਚਾਰ ਕੋਈ ਗੌਰਮੈਂਟ ਸਾਹਿਬ ਕੋਲ ਕੋਈ ਤੁਹਾਨੂੰ ਕੀ ਪਤਾ ਕਰਵਾ ਦਾ, ਕੋਈ ਮਦਦ ਕਰ ਦੇਵੇ।
ये बीड़ी पी रहे थे तो आग लग गई।
ਹਾਂ ਜੀ,
ओके, ये हैंडीकैप थे या जो उन्हें उठ नहीं पाए वहाँ से?
ਇਹ ਮੰਨਦੇ ਨਹੀਂ, ਇਹਨਾਂ ਨੂੰ।
हाँ, ये अधरंगे कतई उठ नहीं पाए, कतई उठ ही ना जातो, नहीं उठे जाता कतई।
जी, तो उनकी मौत हो गई।
हाँ जी।
जी।
ਸਰ ਨਾ ਸਾਨੂੰ ਇੱਕ ਟੈਲੀਫੋਨ ਮਨਸੂਰ ਹੋਇਆ ਸੀ ਹੁਣੇ ਅ, ਘੰਟਾ ਕੁ ਪਹਿਲਾਂ ਵੀ ਇੱਕ ਮੜੋਫਲ ਰੋਡ ਦੇ ਉੱਤੇ ਝੁੰਗੀ ਨੂੰ ਅੱਗ ਲੱਗ ਗਈ, ਜਿਹਦੇ ਸੰਬੰਧ ਵਿੱਚ ਡਿਪਟੀ ਸਾਹਿਬ ਵੀ ਆਏ ਤੇ ਰਾਜ ਕੁਮਾਰ ਜੀ ਤੇ ਹੋਰ ਸਾਡੇ ਹੋਰ ਅਫਸਰ ਪਹੁੰ- ਪਹੁੰਚੇ ਹਾਂ ਅਸੀਂ ਮੌਕੇ ਤੇ। ਇਹਨਾਂ ਨੇ ਦੱਸਿਆ ਕਰਦੀ ਨੇ ਕਿ ਵੀ ਇਹ ਬੀੜੀ ਪੀ ਰਿਹਾ ਸੀ, ਇੱਕ ਸਾਲ ਤੋਂ ਉਹਦਾ ਰੰਗ ਦਾ ਮਰੀਜ਼ ਸੀਗਾ, ਤੁਰ ਫਿਰ ਨਹੀਂ ਸੀ ਜਾ ਸਕਦਾ। ਬਾਕੀ ਸਾਰੇ ਬੰਦੇ ਘਰ ਮੈਂਬਰ ਜਿਹੜੇ ਬਾਹਰ ਗਏ ਤੇ ਇਹ ਝੁੰਗੀ ਨੂੰ ਅੱਗ ਲੱਗੀ।
ਬੀੜੀ ਪੀਣ ਨਾਲ ਅੱਗ ਲੱਗੀ ਆ?
ਬੀੜੀ ਪੀਣ ਨੂੰ ਦੱਸਦੇ ਜੀ।
ਠੀਕ ਹੈ, ਤੇ ਕੀ ਨਾਮ ਸੀ ਮ੍ਰਿਤਕ ਦਾ?
ਛੋਟੇ ਲਾਲ ਜੀ।